ਪੈਡ ਯਾਹੇ ਗਇਓ ਨਹੀਂ ਮ੍ਰਿਗ ਰੇ, ਪੈਡ ਯਾਹੇ ਗਇਓ ਨਹੀਂ ਮ੍ਰਿਗ ਰੇ ਰਖੀਸਰ ਬੋਲ।
ਮਿਰਗ ਤੇ।
ਉੱਤਰ ਭੂਪਹਿ ਨਾ ਦਿਓ ਮੁਨ।
ਮਨ।
ਹਾਂਜੀ, ਉੱਤਰ ਭੂਪਹਿ ਨਾ ਦਿਓ, ਉੱਤਰ ਭੂਪਹਿ ਨਾ ਦਿਓ ਮੁਨ, ਆਂਖ ਭੀ ਇੱਕ ਖੋਲ।
ਮਨ।
ਮ੍ਰਿਤਕ ਸਰਪ ਨਿਹਾਰ ਕੈ, ਜਿਹ ਅਗਰ ਤਾਹ ਉਠਾਏ। ਤੌਨ ਕੇ ਗਰ ਡਾਰ ਕੈ, ਨ੍ਰਿਪ ਜਾਤ ਭਇਓ ਨ੍ਰਿਪ ਰਾਏ।
ਨਿਰਪ ਤੇ ਵਿਸਰਾਮ ਲਾ।
ਤੌਨ ਕੇ ਗਰ ਡਾਰ ਕੈ, ਨ੍ਰਿਪ ਜਾਤ ਭਇਓ ਨ੍ਰਿਪ ਰਾਏ। ਆਂਖ ਉਘਾਰ ਲਖੈ ਕਹਾਂ ਮੁਨ, ਸਰਪ ਦੇਖ ਡਰਾਨ। ਕ੍ਰੋਧ ਕਰਤ ਭਇਓ ਤਹਾਂ ਦਿਜ, ਰਕਤ ਨੇਤਰ ਚੁਚਾਨ।
ਹਾਂਜੀ, ਆ ਫੇਰ ਪੜ੍ਹ ਦਿਓ।
ਕ੍ਰੋਧ ਕਰਤ ਭਇਓ ਤਹਾਂ ਦਿਜ, ਰਕਤ ਨੇਤਰ ਚੁਚਾਨ।
ਦਿਜ ਤੇ ਦਿਜ ਤੇ ਤੇ ਵਿਸਰਾਮ।
ਅੱਛਾ। ਕ੍ਰੋਧ ਕਰਤ ਭਇਓ ਤਹਾਂ ਦਿਜ, ਰਕਤ ਨੇਤਰ ਚੁਚਾਨ। ਜੌਨ ਮੋ ਗਰ ਡਾਰ ਗਇਓ, ਤੇਹ ਕਾਟ ਹੈ ਅਹਿਰਾਏ। ਸਪਤ ਦਿਵਸਨ ਮੈਂ ਮਰੈ, ਯਹ ਸਤ ਸਰਾਪ ਸਦਾਏ। ਸਰਾਪ ਕੋ ਸੁਨ ਕੈ ਡਰਿਓ ਨ੍ਰਿਪ, ਮੰਦਰ ਏਕ ਉਸਾਰ। ਮਦ ਗੰਗ ਰਚਿਓ ਧੌਲਰ ਧੌਲਰ ਛੋਏ।
ਧੌਲ ਹਰ ਇਕੱਠਾ ਪਾਠ ਹੈ।
ਧੌਲ ਹਰ, ਹਾ ਹਾ ਪੂਰਾ ਜੀ।
ਹਾਂ, ਧੌਲ ਹਰ,
ਇੱਥੇ ਧੌਲਰ
ਧੌਲ ਹਰ ਪਾਠ ਹੈ। ਧੌਲਰ ਦੇ ਹਾਂ ਹਾਂ ਪਾ ਲਿਓ ਵੀਰ।
ਪੂਰਾ ਪਾਉਣਾ ਜੀ,
ਹਾਂ ਜੀ, ਹਾਂ ਜੀ।
ਪੂਰਾ ਪੂਰਾ ਹਾ ਹਾ ਪਾਉਣਾ।
ਮੱਧ ਗੰਗ ਰਚਿਓ ਧੌਲ ਹਰ,
ਮਦ ਗੰਗ ਰਚਿਓ ਧੌਲ ਹਰ, ਛੋਏ ਸਕੈ ਨਾ ਬਿਆਰ। ਸਰਪ ਕੀ ਕਹਿ ਗਮਤਾ ਕੋ
ਸਰਪ ਕੀ ਤੈ ਗਮਤਾ ਕੋ।
ਤਹਿ ਕਹਿ
ਹਾਂ, ਤੱਤਾ ਹਾਂ ਹਾਂ। ਸਰਪ ਕੀ ਤਹਿ ਗਮਤਾ ਕੋ, ਇੱਥੇ ਵਿਸਰਾਮ। ਕਾਟ ਹੈ ਤੇ ਜਾਏ।
ਸਰਪ ਕੀ ਤਹਿ ਗਮਤਾ ਕੋ, ਕਾਟ ਹੈ ਤਿਹ ਜਾਏ। ਕਾਲ ਪਾਏ ਕਟਿਓ ਤਬੈ, ਤਹ ਆਨ ਕੈ ਅਹਰਾਏ।
ਹਾਂ।
60 ਬਰਖ ਪਰਮਾਨ ਲਓ, ਦੋਇ ਮਾਸ ਯੋ ਦਿਨ ਚਾਰ।
ਯੋਧ
ਜੋਤ ਜੋਤ ਬਿਖੈ ਰਲੀ, ਨ੍ਰਿਪਰਾਜ ਕੀ ਕਰਤਾਰ। ਭੂਮ ਭਰਥ ਭਏ ਤਬੈ, ਜਨਮੇਜ ਰਾਜ ਮਹਾਨ। ਸੂਰਬੀਰ ਹਠੀ ਤਪੀ, 10 4 4 ਨਿਧਾਨ। ਇਤ ਰਾਜਾ ਪ੍ਰੀਸ਼ਤ ਸਮਾਪਤੰ ਭਏ, ਰਾਜਾ ਜਨਮੇਜਾ ਰਾਜ ਪਾਵਤ ਭਏ। ਰੂਆਲ ਛੰਦ। ਰਾਜ ਕੋ ਗ੍ਰਹਿ ਪਾਏ ਕੈ, ਜਨਮੇਜ ਰਾਜ ਮਹਾਨ। ਸੂਰਬੀਰ ਹਠੀ ਤਪੀ, 10 4 4 ਨਿਧਾਨ।
ਪਿੱਤਰ ਕੇ ਬਧ ਕੋਪ ਤੇ ਸਭ ਵਿਪਰ ਲੀਨ ਬੁਲਾਏ। ਸਰਪ ਮੇਧ ਕਰਿਓ ਲੱਗੇ ਮਖ ਧਰਮ ਕੇ, ਸਰਪ ਮੇਧ ਕਰਿਓ ਲੱਗੇ ਮਖ ਧਰਮ ਕੇ ਚਿਤ ਚਾਏ।
ਮੱਖ ਤੇ।
ਏਕ ਕੋਸ ਪ੍ਰਮਾਨ ਲਓ ਮਖ ਕੁੰਡ ਕੀਨ ਬਨਾਏ। ਲਓ ਤੇ ਜੀ।
ਹਾਂ, ਲਓ ਜੀ।
ਏਕ ਕੋਸ ਪਰਮਾਨ ਲਓ ਮਖ ਕੁੰਡ ਕੀਨ ਬਨਾਏ। ਮੰਤਰ ਸ਼ਕਤ ਕਰਨੇ ਲੱਗੇ ਤਹ ਹੋਮ, ਮੰਤਰ ਸ਼ਕਤ ਕਰਨੇ ਲੱਗੇ ਤਹ ਹੋਮ ਵਿਪਰ ਬਨਾਏ।
ਤਹਿ ਤੇ।
ਆਨ ਆਨ ਗਿਰੈ ਲੱਗੇ ਤਹ ਸਰਪ ਕੋਟ ਅਪਾਰ। ਜਤਰ ਤਤਰ ਉਠੀ ਜੈਤ ਧੁਨ ਭੂਮ ਭੂਰ ਉਦਾਰ। ਹਸਤ ਹਸਤ ਏਕ ਦੋ ਹਸਤ ਤੀਨ ਚੌ ਹਸਤ ਪੰਚ ਪਰਮਾਨ। 20 ਹਾਥ 21 ਹਾਥ 25 ਹਾਥ ਸਮਾਨ। 30 ਹਾਥ 32 ਹਾਥ 36 ਹਾਥ ਗਿਰਾਹੇ। ਆਨ ਆਨ ਗਿਰੈ ਤਹਾਂ ਸਭ ਭਸਮ ਭੂਤ।
ਨਾ ਤਹਾਂ ਤੇ।
ਆਨ ਆਨ ਗਿਰੈ ਤਹਾਂ ਸਭ ਭਸਮ ਭੂਤ ਹੋਏ ਜਾਹੇ। 100 ਹਸਤ ਪ੍ਰਮਾਨ, 200 ਹਸਤ ਪ੍ਰਮਾਨ, 300 ਹਸਤ ਪ੍ਰਮਾਨ, ਚਤੁਰ ਸੈ ਸੋ ਸਮਾਨ। 500 ਖਟ ਸੈ ਲੱਗੇ ਤਹ ਬੀਚ ਆਨ ਗ੍ਰੰਥ। ਸਹੰਸ ਹਸਤਰ ਪਰਮਾਨ ਲੋ ਸਭ ਹੋਮ ਹੋਤ ਅਨੰਤ।
ਹਾਂਜੀ,
ਸਹੰਸ ਹਸਤ।
ਸਹੰਸ ਸਹੰਸ ਹਸਤ ਪ੍ਰਮਾਨ ਲਓ, ਹਜ਼ਾਰ ਹੱਥ ਲੰਮੇ ਸੱਪ ਸੀ ਜਿਹੜੇ, ਸਭ ਹੋਮ ਹੋਤ ਅਨੰਤ। ਚਲੋ ਜੀ, ਭੁਜੰਗ।
ਭੁਜੰਗ ਪ੍ਰਿਆਤ ਛੰਦ। ਰਚਿਓ ਸਰਪ ਮੇਦੰ ਵੱਡੋ ਜਗ ਰਾਜੰ। ਕਰੈ ਬਿਪ ਹੋਮੈ ਸਰੈ ਸਰਬ ਕਾਜੰ। ਹਾਂਜੀ,
ਹਾਂਜੀ, ਹੋਮੰ ਨਹੀਂ, ਹੋਮੈ ਪਾਠ ਹੈ।
ਹੋਮੰ ਇੱਥੇ ਹੋਮੈ। ਹਾਂ ਠੀਕ ਹੈ।
ਹਾਹੇ ਨੂੰ ਹੋੜਾ, ਮੰਮੇ ਨੂੰ ਦਲਾਈਆਂ ਲਾ ਲਓ।
ਕਰੈ ਬਿਪ ਹੋਮੈ ਸਰੈ ਸਰਬ ਕਾਜੰ। ਦਹੇ ਸਰਬ ਸਰਪੰ ਅਨੰਤੰ ਪ੍ਰਕਾਰੰ। ਭੁਜੈ ਭੋਗ ਅਨੰਤੰ ਜੁਗੈ ਰਾਜ ਦੁਆਰੰ।
ਜੋ ਰਾਜ ਦੁਆਰੰ, ਜੋ ਅੱਡ ਗਏ ਅੱਡ।
ਜੋ ਗੈ ਅਲੱਗ ਅਲੱਗ। ਭੁਜੈ ਭੋਗ ਅਨੰਤੰ ਜੋ ਗੈ ਰਾਜ ਦੁਆਰੰ।